ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਿਸ਼ਾਨ ਵੀਰ ਕੋਲ ਆਏ ਹਾਂ ਦੋਸਤੋ, ਪਸ਼ੂ ਵਪਾਰ ਦਾ ਕੰਮ ਆ ਤੇ ਪਸ਼ੂ ਅੱਜ ਤੁਹਾਨੂੰ ਚਾਰ ਦਿਖਾਉਣੇ ਆ। ਅੱਜ ਦੋਸਤੋ ਇੱਕ ਕੱਟੀ ਜਿਹੜੀ, ਇੱਕ ਝੋਟੀ ਤੁਹਾਨੂੰ ਦਿਖਾਵਾਂ, ਇੱਕ ਮੱਝ, ਠੀਕ ਹੈ ਜੀ, ਦੋ ਵੈੜਾਂ। ਤੇ ਚਾਰੇ ਪਸ਼ੂ ਜਿਹੜੇ ਦੋਸਤੋ ਦੁੱਧ ਤੇ ਚੱਲਣ ਡਏ ਆ। ਜਿੰਨਾ ਦੁੱਧ ਤੁਹਾਨੂੰ ਦੱਸਿਆ ਜਾਊਗਾ ਉਹਦੀ ਨਿਰਖ ਪਰਖ ਤਸੱਲੀ ਆ, ਉਹ ਤੁਸੀਂ ਘਰ ਆਣ ਕੇ ਕਰ ਲਿਓ, ਠੀਕ ਹੈ ਜੀ। ਚਾਹੇ ਕੋਈ ਵੀਰ ਦੋ ਟਾਈਮ ਚੋ ਕੇ ਤਸੱਲੀ ਕਰ ਲੇ, ਚਾਹੇ ਤਿੰਨ ਟਾਈਮ ਚੋ ਕੇ ਤਸੱਲੀ ਕਰ ਲੇ। ਕੋਈ ਦੂਰ ਨੇੜੇ ਵੀਰ ਨਹੀਂ ਆ ਸਕਦਾ, ਇੱਕ ਟਾਈਮ ਵੀਡੀਓ ਕਾਲ ਤੇ ਜਾਂ ਦੋਵੇਂ ਟਾਈਮ ਵੀਡੀਓ ਕਾਲ ਤੇ ਆਪਣੀ ਟਾਈਮ ਤੋਂ ਟਾਈਮ ਤਸੱਲੀ ਕਰਵਾ ਸਕਦੇ ਜੇ। ਅੱਜ ਤਰੀਕ ਦੋਸਤੋ 14 ਅਪ੍ਰੈਲ, ਸਮਾਂ ਕੋਈ ਸ਼ਾਮ ਦਾ 5 ਵਜੇ ਦਾ, ਠੀਕ ਹੈ ਜੀ। ਆਓ ਕਰਦੇ ਹਾਂ ਗੱਲਬਾਤ ਵੀਰ ਨਿਸ਼ਾਨ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ, ਠੀਕ ਹੈ ਜੀ। ਸੋ ਚਾਰ ਨਗ ਆ, ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਇਨਫੋਰਮੇਸ਼ਨ ਆ, ਪੂਰੀ ਜਾਣਕਾਰੀ ਆ, ਉਹ ਸਾਰੇ ਕਿਸਾਨ ਫਾਰਮਰ ਵੀਰਾਂ ਨੂੰ ਮਿਲ ਸਕੇ। ਹਾਂਜੀ ਨਿਸ਼ਾਨ ਬਾਈ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਬੜੇ ਵਧੀਆ ਨਿਸ਼ਾਨ, ਠੀਕ ਠਾਕ ਭਰਾ?
ਵਧੀਆ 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 ਵੀਰ ਜੀ, ਵਧੀਆ, ਠੀਕ ਠਾਕ ਜੀ।
ਠੀਕ ਆ ਨਿਸ਼ਾਨ, ਪਸ਼ੂ ਅੱਜ ਆਪਣੇ ਕੋਲ ਟੋਟਲ ਚਾਰ ਨੇ?
ਚਾਰ ਆ ਵੀਰ ਜੀ, ਦੋ ਗਾਵਾਂ ਤੇ ਦੋ ਹੀ ਮੱਝਾਂ ਵੀਰ ਜੀ।
ਦੋ ਹੀ ਮੱਝਾਂ।
ਹਾਂਜੀ।
ਠੀਕ ਆ ਜੀ। ਤੇ ਤਕਰੀਬਨ ਤੁਸੀਂ ਦੱਸਣ ਡਏ ਸੀ ਵੀ ਹੈ ਸਾਰੇ ਵੈਸੇ ਬਿਨ ਬੱਚੇ ਤੋਂ ਆ।
ਬਿਨ ਬੱਚੇ ਤੋਂ ਵੀਰ ਜੀ।
ਠੀਕ ਆ ਜੀ। ਤਾਂ ਰੇਟ ਵੀ ਫਿਰ ਬਿਲਕੁਲ ਛੋਟੇ ਛੋਟੇ ਆ।
ਹਾਂਜੀ। ਵੀਰ ਜੀ, ਰੇਟ ਵੀ ਜਾਇਜ਼ ਆ।
ਜਾਇਜ਼ ਰੇਟ ਆ।
ਹਾਂਜੀ।
ਤੇ ਦੁੱਧ ਵਹਿੜਾਂ ਥੱਲੇ ਵੀ ਚੰਗਾ ਦੱਸਣ ਡਏ ਜੀ।
ਹਾਂਜੀ, ਦੁੱਧ 12-12 ਕਿਲੋ ਵੀਰ ਜੀ ਦੋਨਾਂ ਵਹਿੜਾਂ ਥੱਲੇ।
ਠੀਕ ਆ ਜੀ।
ਹਾਂਜੀ।
ਲਓ ਦੋਸਤੋ, ਜਦੋਂ ਤੱਕ ਆਪਾਂ ਵਹਿੜਾਂ ਤੱਕ ਜਾਵਾਂਗੇ, ਉਹਨਾਂ ਦੀ ਆਪਾਂ ਡਿਟੇਲ ਉਦੋਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ।
ਇਹ ਵੀਰ ਜੀ ਦੂਜਾ ਸੂਆ ਵਾ।
ਤਾਂ ਪਹਿਲੇ ਨੰਬਰ ਤੇ ਝੋਟੀ ਜਿਹੜੀ ਆ।
ਹਾਂਜੀ ਹਾਂਜੀ, ਦੂਜਾ ਸੂਆ ਵੀਰ ਜੀ।
ਓਕੇ।
ਇਹ ਕੱਲ ਹੀ ਆਈ, ਇਹਨੇ ਨਾ ਥੋੜਾ ਜਿਹਾ ਮਤਲਬ ਆਟਾ ਊਟਾ ਪਾਉਂਦੇ ਸੀ।
ਹਾਂ,
ਆਪਾਂ ਤੇ ਨਹੀਂ ਆਟਾ ਪਾਉਂਦੇ, ਆਪਾਂ ਤੇ ਆਪਦਾ ਹੀ ਵੰਡ ਬਣਾ ਕੇ ਲਿਆਈਦਾ ਵਾ।
ਠੀਕ ਹੈ ਜੀ।
ਹਾਂਜੀ।
ਬਲਕਿ ਜੀ ਜੂ ਜਿਹਾ ਘੱਟ ਲਾਇਆ ਹਨਾ।
ਜੀ ਜੂ ਜਿਹਾ ਨਹੀਂ ਲਾਇਆ ਤੇ ਦੁੱਧ ਵੀਰ ਜੀ ਹੁਣ ਇਸ ਟਾਈਮ 6 ਕਿਲੋ, ਉੱਥੋਂ ਆਪਾਂ ਦੋਨੇ ਟਾਈਮ 4 ਓਲੇ 4 ਓਲੇ ਚੋਇਆ ਵੀਰ ਜੀ।
ਠੀਕ ਹੈ ਜੀ।
ਹਾਂ, ਉੱਥੇ ਆਪਾਂ ਪਹਾੜੇ ਤੇ ਚੋਈ, ਆਪਣੇ ਘਰ ਟੀਕੇ ਤੇ ਮਿਲੀ ਵੀਰ ਜੀ।
ਅੱਛਾ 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 ਅੱਛਾ
ਹਾਂਜੀ, ਟੀਕਾ ਲਾ ਲਓ, ਜਿੱਦਾਂ ਮਰਜ਼ੀ ਬਹਿ ਜਾਓ, ਕੁਛ ਨਹੀਂ ਆਂਦੀ, ਲੱਤ ਛੱਡਣੀ ਮਾਰਦੀ।
ਅੱਛਾ ਨਿਸ਼ਾਨ, ਕੋਈ ਸਮੇਂ ਦਾ ਪੁੱਛਿਆ ਸੀ ਮਗਰੋਂ ਕਿੰਨਾ ਕੁ ਟਾਈਮ ਵੈਸੇ ਹੋਇਆ?
ਉਹ ਵੀਰ ਜੀ ਮਹੀਨਾ ਡੇਢ ਮਹੀਨਾ ਆਂਦਾ ਸੀ, ਆਪਾਂ ਨਹੀਂ ਮਹੀਨਾ ਡੇਢ ਮਹੀਨਾ ਨਹੀਂ, ਆਪਣਾ ਆਪਣੇ ਵੱਲੋਂ ਭਾਵੇਂ 2 ਹੀ ਮਹੀਨੇ ਕਰ ਮੰਨ ਲੈਣਾ, ਆਪਾਂ ਨੂੰ ਕੋਈ ਗੁੱਸਾ ਅਗਲਾ ਨਹੀਂ, ਆਪਾਂ ਦੁੱਧ ਚਵਾਉਣਾ ਬਸ ਵੀਰ ਜੀ। ਹਾਂ,
ਬਿਲਕੁਲ ਬਿਲਕੁਲ। ਲਓ ਦੋਸਤੋ, ਵੀਰਾਂ ਦਾ ਵੀ ਆਪਾਂ ਚੋ ਕੇ ਬੇਸ਼ੱਕ 8 ਕਿਲੋ ਲੈ ਕੇ ਆਂਦਾ ਸੀਗਾ। ਦੂਜਾ ਸੂਆ ਇਹ ਝੋਟੀ ਸੂਈ ਆ, ਬਿਨ ਬੱਚੇ ਤੋਂ ਆ। ਸਮਾਂ ਕਿਉਂਕਿ ਬੱਚਾ ਨਹੀਂ ਹੈਗਾ ਤੇ ਸਮਾਂ ਕੋਈ ਵੀਰ ਆਪਦੀ ਸਮਝਣਾ ਤੁਸੀਂ 2 ਮੰਨ ਲਓ, 2.5 ਮੰਨ ਲਓ।
ਬਾਕੀ ਸਫਾਈਆਂ ਸਫੂਈਆਂ ਚੰਗੀਆਂ ਵੀਰ ਜੀ, ਕੋਈ ਭੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ ਆ।
ਠੀਕ ਆ ਜੀ।
ਹਾਂਜੀ,
ਤੇ ਬਾਕੀ ਚੋਣ ਅਗਲੇ ਪਿਛਲੇ ਥਣਾਂ ਦੀ ਬਰਾਬਰ ਆ।
ਬਰਾਬਰ ਬਰਾਬਰ ਵੀਰ ਜੀ, ਇੱਕ ਨੰਬਰ ਆ।
ਠੀਕ ਆ ਜੀ।
ਹਾਂਜੀ, 6 ਕਿਲੋ ਦੁੱਧ ਵੀਰ ਜੀ ਐ ਠੰਡਾ ਕਰਕੇ ਆ।
ਤੇ ਹੁਣ ਆਪਾਂ ਮਤਲਬ ਕਿ 6 ਕਿਲੋ 6 ਕਿਲੋ ਚਵਾ ਦਾਂਗੇ।
ਹਾਂਜੀ, ਉੱਕਾ ਝੱਗ ਨੇ ਉਹਦੀ ਨਿੱਗਰ ਦੁੱਧ ਆ ਵੀਰ ਜੀ।
ਅਗਲੇ ਥਣਾਂ ਦੇ ਵਿੱਚ ਵੀ ਚੰਗਾ ਦੁੱਧ।
ਅਗਲੇ ਥਣਾਂ ਦੀ ਦੁੱਧ ਚੰਗਾ ਤੇ ਮਗਰਲਿਆਂ 'ਚ ਵੀ ਚੰਗਾ ਵੀਰ ਜੀ।
ਠੀਕ ਹੈ ਜੀ।
ਹਾਂਜੀ, ਬਾਕੀ ਉਦਾਂ ਨਹੀਂ ਕੁਛ ਵੀ ਨਹੀਂ ਆਂਦੀ, ਬਾਕੀ ਜੀ ਜੂ ਨਹੀਂ ਅਜੇ ਇਹਨੇ ਧਰਿਆ ਮੱਝ ਨੇ।
ਲਓ ਦੋਸਤੋ, ਪਿੱਠ ਪੁੜੇ ਤੋਂ ਤੁਸੀਂ ਆ ਵੇਖ ਕੇ ਝੋਟੀ ਚੈੱਕ ਕਰੋ। ਹਾਂ
ਹਾਂ, ਆਂਦੀ ਨਹੀਂ ਉਹਦਾ ਕੁਛ ਵੀ।
ਹਾਂ, ਇਸੇ ਤਰ੍ਹਾਂ ਵੀ ਮੈਨੂੰ ਲੱਗਦਾ ਵੀ ਪਹਾੜੇ ਭੂੜੇ ਤੇ ਵੀ ਮਿਲਣ ਲੱਗ ਪਊਗੀ।
ਪਹਾੜੇ ਤੇ ਉੱਥੇ ਵੀ ਪਹਾੜੇ ਤੇ ਮਿਲਦੀ ਵੀਰ ਜੀ, ਅਜੇ ਆਪਣੇ ਘਰ ਪਸ਼ਮੀ ਨਹੀਂ ਨਾ।
ਹਾਂ ਲਓ ਜੀ।
ਹਾਂ,
ਸੋ ਦੋਸਤੋ, ਟੀਕਾ ਵੀਰਾਂ ਦਾ ਵੀ ਆਪਾਂ ਨੂੰ ਲਾਉਣਾ ਪੈਂਦਾ, ਠੀਕ ਆ ਜੀ, ਕਿਉਂਕਿ ਨਵੀਂ ਥਾਂ ਤੇ ਪਸ਼ੂ ਆਇਆ ਤਾਂ ਟੀਕਾ ਲਾਉਣਾ ਪੈਂਦਾ, ਠੀਕ ਆ।
ਕੱਲ ਹੀ ਆਈ ਵੀਰ ਜੀ, ਆਪਣੇ ਤਾਂ ਕੱਲ ਹੀ ਆਈ ਆ।
ਹਾਂ ਬਿਲਕੁਲ ਬਿਲਕੁਲ, ਕਿਉਂਕਿ ਨਵੀਂ ਥਾਂ ਤੇ ਜਾ ਕੇ ਪਸ਼ੂ ਥੋੜਾ ਓਪਰਾ ਕਰਦਾ।
ਹਾਂ
ਲੋਹੀ ਚ ਆ ਗਈ ਨਾ, ਲੋਹੀ ਚ।
ਹਾਂਜੀ,
ਲਓ ਜੀ, ਲੋਹੀ ਜਿਹੜੀ ਦੋਸਤੋ ਇਹ ਝੋਟੀ ਆ, ਠੀਕ ਆ। ਤੇ ਦੁੱਧ ਤੁਹਾਨੂੰ ਦੱਸ ਦਿੱਤਾ ਵੀ ਬੇਸ਼ੱਕ ਇਹਨਾਂ ਨੇ ਚੋ ਕੇ 8 ਕਿਲੋ ਲੈ ਕੇ ਆਂਦਾ ਸੀਗਾ, ਪਰ ਹੁਣ ਜਿਹੜਾ ਕਿਸੇ ਵੀਰ ਨੂੰ ਅੱਗੇ ਚਵਾਉਣਾ, ਠੀਕ ਆ ਜੀ, ਉਹ 6 ਕਿਲੋ।
ਬਾਕੀ ਜੈਡ ਬਲੈਕ ਝੋਟੀ ਆ, ਬਸ ਕੀ ਨਾ ਪੂਛ ਦੇ ਮਾੜੇ ਜਿਹੇ ਵਾਲ ਚਿੱਟੇ ਹੈਗੇ ਆ।
ਬਿਲਕੁਲ ਜੀ ਬਿਲਕੁਲ, ਮੂੰਹ ਮੱਥੇ ਦੀ ਚੰਗੀ ਆ, ਸਿੰਗੀ ਸੁੰਗੀ ਚੰਗੀ ਆ, ਬਾਕੀ ਬਾਡੀ ਬੂਡੀ ਦੀ ਚੰਗੀ ਆ, ਪੂਰੀ ਗੋਲ ਆ ਦੋਸਤੋ, ਜਿੰਨੀ ਵੀ ਤੁਸੀਂ ਵੇਖੋ ਸੰਭੀ ਸੁੰਭੀ ਪੂਰੀ ਆ, ਠੀਕ ਆ।
ਹਾਂ ਹਾਂਜੀ।
ਹਾਂ
ਬਾਕੀ ਉਦਾਂ ਸੀਲ ਸਲਾਹ ਕੇ ਇਦਾਂ ਜਿੱਦਾਂ ਮਰਜ਼ੀ ਹੱਥ ਉੱਤੇ ਫੇਰੀ ਜਾਓ। ਬਾਕੀ ਅਜੇ ਪਸ਼ਮਾਨ ਹੀ ਇਹਨੇ ਸੁੱਟਿਆ, ਕਿਉਂਕਿ ਉੱਥੇ ਆਪਾਂ ਪਹਾੜੇ ਤੇ ਚੋਈ ਦੋਨੇ ਟਾਈਮ।
ਠੀਕ ਆ, ਠੀਕ ਆ।
ਹਾਂਜੀ
ਨਵੀਂ ਥਾਂ ਤੇ ਮੈਂ ਪਹਿਲਾਂ ਜ਼ਿਕਰ ਕਰਤਾ, ਪਸ਼ੂ ਕਰ ਜਾਂਦੇ ਆ।
ਹਾਂਜੀ ਹਾਂਜੀ।
ਤੇ ਨਿਸ਼ਾਨ ਇਹਦਾ ਮੁੱਲ ਕੀ ਕਰਦਾ ਵੀਰ?
ਮੁੱਲ ਕਰਨ ਨੂੰ ਵੀਰ ਜੀ 60 ਕਰ ਲਈਏ, 55,000 ਦੀ ਦੇ ਦਾਂਗੇ ਵੀਰ ਜੀ।
ਅੱਛਾ ਜੀ, 55 ਦੀ ਵੀ ਕਸਰਾ ਕੁਸਰਾ ਕੱਢ ਕੇ ਕਹਿਤਾ ਫਿਰ।
ਹਾਂਜੀ, ਕਸਰਾਂ ਕੁਸਰਾਂ ਕੱਢ ਕੇ ਵੀਰ ਜੀ 1000 ਹੋਰ ਛੋਟ ਕਰ ਦਾਂਗੇ, 54 ਦੀ ਦੇ ਦਾਂਗੇ।
ਅੱਛਾ ਆ ਨਹੀਂ, ਫਿਰ ਅਗਲਾ ਵੀ ਲੈ ਕੇ ਜਾਵੇ, ਮੌਜਾਂ ਕਰੇਗੇ।
ਹਾਂ ਹਾਂਜੀ ਹਾਂਜੀ। ਬਾਕੀ ਆਪਾਂ ਜਿੰਨੀ ਵੀਡੀਓ ਪਾਈ ਦੀ ਭਾਅ ਜਾਇਜ਼ ਹੀ ਹੁੰਦੇ ਵੀਰ ਜੀ।
ਠੀਕ ਆ ਬਿਲਕੁਲ।
ਹਾਂਜੀ,
ਲਓ ਵੀ ਦੋਸਤੋ 55,000 ਦੀ ਜਿਹੜੀ ਨਿਸ਼ਾਨ ਆਂਦਾ ਆ।
ਜੇ ਤੇ ਜੀ ਲਾ ਲਿਆ ਇਹਨੇ ਵੀਰ ਜੀ ਫਿਰ ਤੇ 8 ਕਿਲੋ ਚਵਾ ਕੇ ਦੇਵਾਂਗੇ। ਹੁਣ ਫਿਲਹਾਲ ਜਿੰਨਾ ਮੌਕੇ ਤੇ ਦੁੱਧ ਆ ਨਾ, ਆਪਾਂ ਉਨੀ ਗੱਲ ਕਰਾਂਗੇ, ਵੱਧ ਗੱਲ ਨਹੀਂ ਕਰਦੇ ਆਪਾਂ ਵੀਰ ਜੀ,
ਹਾਂਜੀ ਬਿਲਕੁਲ ਬਿਲਕੁਲ ਬਿਲਕੁਲ। ਲਓ ਵੀ ਦੋਸਤੋ 55,000 ਦੇ ਵਿੱਚ ਝੋਟੀ ਮਿਲ ਜੂਗੀ। ਅੱਗੇ ਥੋੜੀ ਜਿਹੀ ਕੋਈ ਵੀਰ ਖੇਚਲ ਕਰ ਲੂਗਾ, ਦੁੱਧੋਂ ਵੱਧ ਵੀ ਜਾਊਗੀ, ਠੀਕ ਆ। ਜਿਹੜੇ ਵੀਰ ਨੇ ਬਿਲਕੁਲ।
ਕਿਉਂਕਿ ਆਪਾਂ ਕਦੀ ਆਟਾ ਨਹੀਂ ਵੀਰ ਜੀ ਡੰਗਰਾਂ ਨੂੰ ਪਾਇਆ, ਭਾਵੇਂ ਆਪਣੇ ਘਰ ਇੱਕ ਦੋ ਦਿਨ ਜੀ ਨਾ ਲਾਵੇ, ਆਪਾਂ ਦੇ ਆਪਦਾ ਵੰਡ ਬਣਾ ਕੇ ਲਈਦਾ। ਮੱਕੀ ਲਿਆਈ ਦੀ ਆ, ਮਸਰਾਂ ਦੀ ਸੂੜੀ ਲਿਆਈ ਦੀ ਆ, ਤੇ ਚੋਕਰ, ਸੋਇਆਬੀਨ ਦਾ ਛਿਲਕਾ ਤੇ ਮਸਰਾਂ ਦੀ ਚੂਨੀ ਤੇ ਜੌਂ ਵੀਰ ਜੀ 50-60 ਕਿਲੋ ਵੰਡ ਬਣਾਈਦਾ ਆਪਾਂ ਆਪਦਾ ਹੀ।
ਹਾਂ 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 ਠੀਕ ਆ ਵੀਰ, ਠੀਕ ਹੈ, ਠੀਕ ਹੈ,
ਹਾਂਜੀ, ਆਪਾਂ ਕਿਉਂਕਿ ਐਵੇਂ ਆਖੀ ਜਾਈ ਆਟਾ ਪਾਉਂਦੇ, ਆਪਾਂ ਆਟਾ ਨਹੀਂ ਪਾਉਂਦੇ ਜਿਹੜੀ, ਭਾਵੇਂ ਇੱਕ ਦੋ ਦਿਨ ਦਾ ਪੱਠੇ ਖਾਣੇ ਖਾਣੇ ਤੇ ਇਹਨੇ ਵੀਰ ਜੀ ਪੈਣੇ ਹੀ ਆ, ਤੁਹਾਨੂੰ ਵੀ ਪਤਾ।
ਬਿਲਕੁਲ ਬਿਲਕੁਲ।
ਹਾਂ,
ਲਓ ਵੀ ਦੋਸਤੋ ਝੋਟੀ ਚੰਗੀ ਆ, ਤੰਦਰੁਸਤ ਝੋਟੀ ਆ, ਨਿੱਗਰ ਆ, ਸੋਹਣੇ ਪਿੰਡੇ ਦੀ ਆ,
ਬਾਕੀ ਨਿੱਗਰ ਆ, ਕੋਈ ਫਿੱਕੀ ਲੱਸੀ ਨਹੀਂ ਆ, ਅਜੇ ਵੀ ਆ ਲੱਪਾ ਲੁੱਪਾ ਵੀ ਲਾਇਆ ਪੱਠਿਆਂ ਵਰੇ ਚੁੱਕੇ ਨਹੀਂ ਆ।
ਠੀਕ ਆ। ਬਾਕੀ ਕੋਈ ਵੀਰ ਅੱਗੇ ਬਿਲਕੁਲ ਟਿਕਾ ਲੂਗਾ ਆਪਣੇ ਕਿੱਲੇ ਤੇ ਜਾ ਕੇ, ਦੁੱਧ ਵਧੂਗੀ ਕਰਮਾਂ ਵਾਲੀ। ਫਿਲਹਾਲ ਜੋ ਤੁਸੀਂ ਚੋਕੇ ਲੈ ਜਾਣਾ ਉਹ ਤੁਹਾਨੂੰ ਦੱਸ ਦਿੱਤਾ। ਅੱਗੇ ਨਿਸ਼ਾਨ ਜਿਹੜੀ ਆਹ ਮੈਂ ਆਪਣੇ ਕੋਲ ਆ ਗਈ ਤੀਜਾ
ਇਹ ਵੀਰ ਜੀ ਤੀਜਾ ਸੂਆ ਵਾ, ਇਹ ਦੁੱਧ ਦਾ ਵਿਖਾਵਾ ਇਹਦਾ 8 ਕਿਲੋ ਦਾ ਵਾ, ਆਪਾਂ 7 ਕਿਲੋ, 7 ਕਿਲੋ ਜਿੱਦਾਂ ਮਰਜ਼ੀ ਆਪਣੇ ਨਾਲ ਸੌਦਾ ਕਰ ਲੈ ਖੁੱਲਾ ਡੁੱਲਾ।
ਆ 7 ਕਿਲੋ ਆਪਾਂ ਚਵਾ ਦਾਂਗੇ ਦੋਨੋਂ ਟੰਗ।
ਹਾਂਜੀ, ਇਹ ਪਹਾੜੇ ਤੇ ਮਿਲਦੀ ਆ। ਹਾਂ, ਦੋਨੋਂ ਡੰਗ ਪਹਾੜੇ ਤੇ ਮਿਲਦੀ, ਜਿੱਦਾਂ ਮਰਜ਼ੀ ਹੱਥ ਹੁੱਥ ਫੇਰੀ ਜਾ ਵੀਰ ਜੀ, ਪੂਰੀ ਸੀਲ ਸਲਾਗ ਗਿਆ।
ਲਓ ਵੀ ਦੋਸਤੋ ਇਹ ਮੱਝ ਆ ਤੀਜਾ ਸੂਆ ਵੀਰ ਨਿਸ਼ਾਨ ਦੱਸਣ ਡਿਆ। ਬਾਕੀ ਸੂਬਿਆਂ ਦੇ ਵਿੱਚ ਦੋਸਤੋ ਹਰ ਇੱਕ ਵੀਰ ਦੀ ਆਪੋ ਆਪਣੀ ਜੱਜਮੈਂਟ ਆ ਕਿ ਇੱਕ ਅੱਧਾ ਤੁਸੀਂ ਵੱਧ ਵੀ ਮੰਨ ਲਓ, ਘੱਟ ਮੰਨ ਲਓ।
ਬਾਕੀ ਲੱਤ ਲੁੱਤ ਨਹੀਂ ਕੁਛ ਵੀ ਮਾਰਦੀ, ਜਿੱਦਾਂ ਮਰਜ਼ੀ ਚੋਈ ਜਾਓ ਇਹਨੂੰ ਵੀਰ ਜੀ।
ਹੈਂ ਆਹ ਲੈ ਵੀ ਇਸੇ ਤਰ੍ਹਾਂ ਫਿਰ ਪਸਮੋਂ ਦੀ ਧਾਰ ਤੇ ਥਾਪੀ ਦੀ।
ਹਾਂਜੀ, ਇਸੇ ਪਸਮ ਪੈਂਦੀ ਵੀਰ ਜੀ।
ਲਓ ਵੀ ਪਹਾੜੇ ਤੇ ਵੈਸੇ ਮਿਲਦੀ ਹੈ ਦੋਸਤੋ, ਪੂਛੋ ਲੰਡੀ ਆ।
ਇਹਨੇ ਨੀ ਜੀ, ਇਹਨੇ ਆਪਣੇ ਘਰ ਜੀ ਏਦਾਂ ਹੱਸ ਕੇ ਲਾਇਆ ਵੀਰ ਜੀ।
ਹਾਂ
ਹਾਂਜੀ,
ਆ ਬਿਲਕੁਲ ਬਿਲਕੁਲ। ਤੇ 8 ਕਿਲੋ ਪਰ 7 ਮੰਨ ਕੇ ਕੋਈ ਸੌਦਾ ਕਰੇ, ਠੀਕ ਆ।
ਹਾਂ, 7 ਮਣ ਦੁੱਧ ਹੋਊਗਾ 8 ਹੀ ਵੀਰ ਜੀ। ਹਾਂ,
ਲਓ ਜੀ 8 ਕਿਲੋ ਦੁੱਧ ਹੋਊਗਾ ਪਰ 7 ਕਿਲੋ ਮੰਨ ਕੇ ਕੋਈ ਭਰਾ ਸੌਦਾ ਕਰ ਲੇ, ਠੀਕ ਆ ਜੀ। ਕੋਈ ਕਿਲੋ ਪਾਈਆ ਖੰਡ।
ਇਹ ਨਹੀਂ ਆ ਇੱਕ ਬੰਨੇ, ਜਿਹੜੇ ਬੰਨੇ ਮਰਜ਼ੀ ਬਈ ਜਾਓ ਵੀਰ ਜੀ, ਕੁਛ ਨਹੀਂ ਆਂਦੀ।
ਲਓ ਜੀ ਸੋ ਸੀਲ ਸਲਾਗਾ ਠੰਡੀ ਧੀਰੀ ਆ, ਠੀਕ ਆ ਜੀ।
ਹਾਂ, ਬਾਕੀ ਸੀਲ ਸਲਾਗ ਗਿਆ। ਹਾਂ,
ਤੇ ਬਾਕੀ ਹੈ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਮੱਝ ਦੇ ਥੱਲੇ ਦੋਸਤੋ ਦੁੱਧ 7-8 ਇੱਕ ਵਾਰੀ ਫਿਰ ਕਨਫਰਮ ਕਰਾ ਦਿੰਦੇ ਆ। ਤੇ ਚੋਣ ਚਾਣ ਦੀ ਦੱਸਦੇ ਨਿਸ਼ਾਨ ਭੂਰ ਛੱਟਾ,
ਇੱਕ ਨੰਬਰ ਵੀਰ ਜੀ, ਕੋਈ ਭੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ ਆ।
ਠੀਕ ਹੈ ਜੀ, ਠੀਕ ਆ।
ਹਾਂਜੀ,
ਲਓ ਵੀ ਕਿਸੇ ਤਰ੍ਹਾਂ ਦਾ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਦੋਸਤੋ, ਕੋਈ ਫੁਹਾਰਾ ਨਹੀਂਗਾ। ਧਾਰ ਜਿਹੜੀ ਮੋਟੀ ਆ, ਇੱਕ ਨੰਬਰ ਧਾਰ ਦੱਸਣ ਡਿਆ ਬਾਈ ਨਿਸ਼ਾਨ।
ਲਓ ਜੀ, ਠੀਕ ਆ।
ਆ ਜਾ।
ਠੀਕ ਆ ਜੀ। ਸੋ ਸੂਈ ਨੂੰ ਵੀ ਜਿਹੜਾ ਦੋਸਤੋ ਕੋਈ ਸਮਾਂ ਵੀਰ ਆਪਦੇ ਹਿਸਾਬ ਨਾਲ ਤੁਸੀਂ ਜੱਜਮੈਂਟ ਕਰ ਲਿਓ, ਠੀਕ ਆ ਜੀ, ਕਿਉਂਕਿ ਪਸ਼ੂ
ਇਹ 2 ਮਹੀਨਿਆਂ ਦਾ ਵੀਰ ਜੀ ਉੱਪਰ ਹੋ ਗਏ, ਇਹਨੂੰ 17 ਦਿਨ ਬਣੀ ਨੂੰ ਵੀ ਹੋ ਗਏ ਨਾਲ।
17 ਦਿਨ ਬਣੀ ਨੂੰ ਹੋ ਗਏ।
ਹਾਂਜੀ।
ਲਓ ਜੀ, ਲਓ ਜੀ। ਸੋ ਤੋਰਾ ਤਾਰਾ ਮੱਝ ਦਾ ਬਹੁਤ ਜ਼ਿਆਦਾ ਆਪਾਂ ਨੂੰ ਪਿੱਛੇ ਛੱਡ ਗਈ ਹੈ।
ਹਾਂਜੀ।
ਠੀਕ ਆ। ਸੋ ਮੱਝ ਦੋਸਤੋ ਵੈਸੇ ਪੂਰੀ ਤੰਦਰੁਸਤ ਆ, ਠੀਕ ਆ ਜੀ, ਜਿੱਡੀ ਆ, ਭਾਰੇ ਵਜਨ ਪੇਟ ਦੇ ਵਿੱਚ ਆ, ਪੇਟ ਪੂਟ ਵੀ ਭਾਰਾ ਪੂਰਾ, ਵਜਨ ਵੀ ਪੂਰਾ ਜਿੰਨੀ ਵੀ ਹੈਗੀ ਆ, ਠੀਕ ਆ ਜੀ। ਤੇ ਬਾਕੀ ਥਣ ਚੱਡੇ ਦੀ ਸਾਫ ਸੁਥਰੀ ਆ, ਕੋਈ ਥਣ ਦੀ ਬਾਅਦ ਕੋਈ ਘਾਟ ਨਹੀਂ ਮਿਲੂਗੀ। ਬਾਕੀ ਦੂਰੋਂ ਨੇੜਿਓਂ ਕਿਸੇ ਨੇ ਆਉਣਾ, ਜਿੱਦਾਂ ਮਰਜ਼ੀ ਮੇਰਾ ਵੀਰ।
ਬਾਕੀ ਸਫਾਈਆਂ ਸਫੂਈਆਂ ਵੀਰ ਜੀ ਪੂਰੀਆਂ ਵਾ, ਇਹ ਨਹੀਂ ਲੱਤਾਂ ਮਾਰੀ ਜਾਓ, ਜਿੱਦਾਂ ਮਰਜ਼ੀ ਵੀਰ ਜੀ ਹੱਥ ਫੇਰੀ ਜਾਓ।
ਗਾਵਾਂ ਨਾਲੋਂ ਵੀ ਜ਼ਿਆਦਾ ਠੰਡੀ ਧੀਰੀ ਹੈ।
ਹਾਂ ਹਾਂਜੀ।
ਲੈ ਵੀ ਨਿਸ਼ਾਨ ਦਾ ਮੁੱਲ ਦੱਸ ਦੇ ਵੀਰ।
ਮੁੱਲ ਵੀਰ ਜੀ ਭਾਵੇਂ 50 55 ਜੋ ਮਰਜ਼ੀ ਕਰੀ ਜਾਈਏ, 47,000 ਚ ਮਾਨਤਾਨ ਕਰਦਾ ਵੀਰ ਜੀ।
ਹਾਂ, 47,000 ਚੋਂ।
ਹਾਂਜੀ, ਜਿਹੜਾ ਬਸ ਫੜ ਲਓ ਫੜ ਲਓ ਵਾਲਾ ਹੀ ਕੰਮ ਹੋ ਜੇ।
ਲਓ ਵੀ ਠੀਕ ਆ। ਲਓ ਵੀ ਦੋਸਤੋ 47,000 ਦੇ ਵਿੱਚੋਂ ਛੋਟ ਛਾਪਾ, ਠੀਕ ਹੈ।
ਹਾਂਜੀ।
ਠੀਕ ਹੈ ਵੀ ਨਿਸ਼ਾਨ। ਅਗਲੇ ਪਾਸੇ ਆਪਣੇ ਕੋਲ ਜਿਹੜੀ ਆ ਵਹਿੜ ਆ ਗਈ ਆ।
ਇਹਦੇ ਥੱਲੇ ਵੀਰ ਜੀ 12 ਕਿਲੋ ਦੁੱਧ, ਦੂਜਾ ਸੂਆ ਤੇ ਮਹੀਨੇ ਦੀ ਸੂਈ, ਬੱਚਾ ਨਹੀਂ ਹੈਗਾ ਇਹਦੇ ਮਗਰ ਵੀਰ ਜੀ।
ਹਾਂ ਠੀਕ ਹੈ ਜੀ, ਬਿਨ ਬੱਚੇ ਤੋਂ ਆ, ਮਹੀਨੇ ਕੁ ਦੀ ਸੂਈ ਆ, ਮਹੀਨੇ ਕੁ ਦੀ,
ਹਾਂ, ਬਿਨ ਬੱਚੇ ਤੋਂ। ਬਾਕੀ ਹਾਂ ਮਹੀਨੇ ਦੀ ਸੂਈ ਵੀਰ ਜੀ ਘਰ ਵਾਲਿਆਂ ਨੇ ਦੱਸਿਆ ਵਾ।
ਦੁੱਧ 12 ਲੀਟਰ।
12 ਲੀਟਰ ਵੀਰ ਜੀ, ਬਾਕੀ ਸੀਲ ਸਲੱਗ ਪੂਰੀ ਆ।
ਲਓ ਜੀ, ਇਸੇ ਤਰ੍ਹਾਂ ਬਸ ਬਹਿ ਜਾਣਾ ਥੱਲੇ ਨੇ।
ਹਾਂਜੀ, ਇਸੇ ਤਰ੍ਹਾਂ ਹੀ ਵੀਰ ਜੀ, ਨਾ ਕੋਈ ਥਣ ਵੱਧ ਘੱਟ ਨਾ ਕੁਛ ਨਹੀਂ ਵੀਰ ਜੀ, ਐ ਮੋਗੇ ਵਾਂਗੂ ਹੁੰਦੀ ਆ,
ਲਓ ਵੀ ਦੋਸਤੋ ਥਣ ਦੀ ਕੁਆਲਿਟੀ ਦੇਖੋ, ਠੀਕ ਆ ਜੀ, ਸ਼ੇਰੀ ਆ, ਠੀਕ ਆ। ਕਲਰ ਜਿਹੜਾ ਤੁਸੀਂ ਵੇਖੋ ਜਿਵੇਂ ਸ਼ੇਰੀ ਕਲਰ ਦੇ ਵਿੱਚ ਆ ਦੇਖੋ, ਠੀਕ ਆ।
ਛੇ ਰੰਗ ਦਾ ਵੀਰ ਜੀ। ਹਾਂ
ਥਣ ਚੱਡੇ ਦੀ ਸੋਹਣੀ ਆ, ਬਿਲਕੁਲ ਚੌਰਸ ਲੇਵਾ, ਠੀਕ ਆ ਜੀ। ਤੇ ਲੇਵਾ ਜਿੰਨਾ ਅੱਗੇ ਓਨਾ ਹੀ ਬੈਕ ਸਾਈਡ ਤੋਂ ਤੁਹਾਨੂੰ ਨਜ਼ਰ ਆਊਗਾ, ਫਾੜੀ ਵਾਲਾ ਚੱਡਾ। 12 ਲੀਟਰ ਦੁੱਧ, ਦੂਜਾ ਸੂਆ, ਮਹੀਨੇ ਕੁ ਦੀ ਸੂਈ ਆ ਅਪਰੋਕਸੀਮੇਟਲੀ, ਠੀਕ ਆ ਜੀ। ਕੋਈ ਉਸ ਵੰਡ ਨਾਲ ਤੁਸੀਂ ਆਪਣਾ ਵੇਖ ਸਕਦੇ ਜੇ। ਕੱਦ ਮੀਡੀਅਮ ਦੇ ਵਿੱਚ ਆ, ਬਾਕੀ ਦੁੱਧ ਸੋਹਣਾ, ਠੀਕ ਆ ਜੀ, ਦੁੱਧ 12 ਕਿਲੋ ਆ। ਬਾਕੀ ਜਿੰਨੇ ਕੁ ਪੈਸੇ ਲਾਉਣੇ ਆ ਤੁਸੀਂ ਉਸ ਅਕੋਰਡਿੰਗ ਜਿਹੜਾ ਦੋਸਤੋ ਦੁੱਧ ਚੰਗਾ ਇਸ ਵਹਿੜ ਦੇ ਥੱਲੇ ਹੈ ਵੀ ਨਵੀਂ ਆ, ਦੂਜਾ ਸੂਆ ਸੂਈ ਆ, ਠੀਕ ਆ। ਬਾਕੀ ਤੋੜ ਕੇ ਇੱਕ ਵਾਰੀ ਤੁਹਾਨੂੰ ਪੂਰਾ ਚਲਾ ਕੇ ਦਿਖਾ ਦਈਏ। ਆ ਲਓ। ਬਾਕੀ ਨਿਸ਼ਾਨ ਕੋਈ ਵੰਗਾ ਵੰਗਾ ਪਾਉਣ ਦੀ ਲੋੜ ਹੀ ਨਹੀਂ।
ਵੀਰ ਜੀ, ਵੰਗਾ ਪਾਉਣਾ ਪਾ ਲਓ, ਬਾਕੀ ਕੁਛ ਨਹੀਂ ਆਂਦੀ, ਜਿੱਦਾਂ ਮਰਜ਼ੀ ਵੀਰ ਜੀ ਹੱਥ ਹੁੱਥ ਫੇਰੀ ਜਾਓ, ਲੱਤਾਂ ਲੁੱਤਾਂ ਨਹੀਂ ਵੀਰ ਜੀ ਕੁਛ ਨਹੀਂ ਆਂਦੀ।
ਹਾਂ ਹਾਂ, ਲਓ ਜੀ। ਸੋ ਆਖਣਾ ਨੇ ਕਰਮ ਵਾਲੀ ਨੇ ਵੈਸੇ ਕੀ ਆ, ਠੰਡੀ ਧੀਰੀ ਆ, ਸੀਲ ਸਲੱਗ।
ਹਾਂ, ਬਾਕੀ ਸੀਲ ਸਲੱਗ ਨਾਲੇ ਨਵੀਂ ਵਹਿੜ ਆ ਵੀਰ ਜੀ।
ਲਓ ਜੀ, ਆਹ ਫੇਸ ਕੁਆਲਿਟੀ, ਠੀਕ ਆ। ਸੋ ਚੋਣ ਚਾਣ ਵੀ ਦੱਸਣ ਡਿਆ ਨਿਸ਼ਾਨ ਵੀ ਇੱਕ ਨੰਬਰ ਆ, ਜਿੱਦਾਂ ਮਰਜ਼ੀ ਕੋਈ ਤਸੱਲੀ ਕਰ ਲੇ, ਠੀਕ ਆ ਜੀ। ਸੋ 12 ਲੀਟਰ ਦੋਸਤੋ ਮਿਲਕ ਕਪੈਸਿਟੀ ਇਸ ਵੈੜ ਦੇ ਥੱਲੇ ਹਾਜ਼ਰ ਆ, ਠੀਕ ਆ। ਸੋ ਰੇਟ ਪੁੱਛ ਲਾਂਗੇ ਆਪਾਂ, ਰੇਟ ਵੀ ਬਿਲਕੁਲ ਜੈਨੂਅਨ ਤੇ ਜਾਇਜ਼ ਰੇਟ ਹੋਣਗੇ।
ਤੇ ਇਹਦਾ ਮੁੱਲ ਦੱਸ ਦੇ ਨਿਸ਼ਾਨ, ਕੀ ਕਰਦਾ?
ਮੁੱਲ ਵੀਰ ਜੀ ਜੋ 30 32 ਜੋ ਮਰਜ਼ੀ ਕਰੀ ਜਾਈਏ, ਇਹ 29,000 ਦੀ ਦੇ ਦਾਂਗੇ ਵੀਰ ਜੀ।
29,000 ਦੀ।
ਹਾਂਜੀ।
ਠੀਕ ਹੈ ਜੀ।
ਬਾਕੀ ਥੋੜਾ ਬੜਾ ਮੌਕੇ ਤੇ ਛੋੜ ਛੱਪਾ ਉਹ ਜ਼ਿਆਦਾ ਨਹੀਂ ਹੋਣਾ ਵੀਰ ਜੀ। ਬਾਕੀ ਆਪਾਂ ਦੁੱਧ 12 ਕਿਲੋ ਆਖਿਆ ਤੇ 12 ਕਿਲੋ ਚਵਾ ਕੇ ਦੇਣਾ, ਵੱਧ ਜੂਗਾ, ਘਟਦਾ ਨਹੀਂ ਦੁੱਧ ਵੀਰ ਜੀ।
ਠੀਕ ਹੈ ਜੀ। ਠੀਕ ਆ।
ਹਾਂ।
ਲਓ ਦੋਸਤੋ, 12 ਕਿਲੋ ਦੁੱਧ ਨਿਸ਼ਾਨ ਦਾ ਵਧੂਗਾ, ਇਹ ਨਹੀਂ ਵੀ ਦੂਰੋਂ ਨੇੜੇ ਆ ਜਾਏ ਵੀ 10 ਕਿਲੋ ਰਹਿੰਦਾ ਫਿਰੇ, ਠੀਕ ਆ। ਸੋ 12 ਕਿਲੋ ਦੀ ਚਵਾਈ ਤੁਸੀਂ ਕਰ ਲਿਓ, 29,000 ਦੇ ਵਿੱਚ ਤੁਹਾਨੂੰ ਇਹ ਵੈੜ ਮਿਲ ਜੂਗੀ। ਬਾਕੀ ਸਾਫ ਸੁਥਰੀ ਹੈ ਕਰਮਾਂ ਵਾਲੀ, ਲੇਵੇ ਥਣ ਦੀ ਜਿੰਨੀ ਵੀ ਆ, ਠੀਕ ਆ ਜੀ। ਜਿੱਡੀ ਵੀ ਹੈਗੀ ਆ ਦੋਸਤੋ ਚੰਗੀ ਆ।
ਆ ਬਾਕੀ ਡੇਢ ਮਹੀਨੇ ਦੀ ਸੂਈ ਆ, ਬਾਕੀ ਬਲਡੋਜ਼ਰ ਆ ਗਿਆ ਵੀਰ ਜੀ।
ਬਲਡੋਜ਼ਰ ਆ ਗਿਆ।
ਹਾਂਜੀ।
ਲੈ।
ਬਾਕੀ ਇਹ ਵੀ ਸੀਲ ਸਰਾਗ ਗਿਆ, ਜਿੱਦਾਂ ਮਰਜ਼ੀ ਹੱਥ ਉੱਤੇ ਫੇਰੀ ਜਾਓ।
ਅੱਛਾ, ਤੇ ਡੇਢ ਮਹੀਨੇ ਦੀ ਸੂਈ ਆ।
ਇਹ ਡੇਢ ਮਹੀਨੇ ਦੀ ਵੀਰ ਜੀ ਸੂਈ ਦੇ।
ਸੂਆ ਕਿੰਨਵਾਂ ਮੰਨਦੇ ਫਿਰ?
ਇਹ ਸੂਆ ਦੂਜਾ ਮੰਨ ਲੈ, ਤੀਜਾ ਮੰਨ ਲੈ, ਬਾਕੀ ਰਾਜੀ ਪੂਰੀ ਵੀਰ ਜੀ।
ਨਹੀਂ, ਫੁੱਲ ਵੱਡੀ ਫਾਰਮ ਵਾਲੀ ਵੈੜ ਵਾਂਗੂ ਆ।
ਹਾਂ।
ਲਓ ਦੋਸਤੋ, ਪੂਰੇ ਉੱਚੇ ਵੱਡੇ ਕੱਦ ਕਾਠ ਦੇ ਵਿੱਚ ਆ। ਸੋ ਕੱਦ ਤੁਸੀਂ ਇੱਕ ਜੱਜਮੈਂਟ ਕਰ ਲਿਓ, ਫੁੱਲ ਵੱਡੀ ਹਾਈਟ ਆ। ਜਿਹੜੇ ਵੀਰ ਕਿਸੇ ਨੇ ਦੂਰੋਂ ਨੇੜੇ ਤੁਰਨਾ।
ਇਹਦੇ ਤਾਂ ਵੀਰ ਜੀ ਥੱਲੇ ਦੀ ਬੈਠਾ ਬੰਦਾ ਵੀ ਦੇਖਦਾ ਦੂਜੇ ਯਾਰ ਪਾਰ।
ਨਹੀਂ, ਮੈਂ ਨਾ ਖੜਾ ਨਹੀਂ ਦਿੰਦਾਗਾ।
ਹਾਂ।
ਬਿਲਕੁਲ ਬਿਲਕੁਲ। ਲੈ ਵੀ ਨਿਸ਼ਾਨ ਦੇ ਥੱਲੇ ਦੁੱਧ ਵੀ 12 ਕਿਲੋ।
12 ਕਿਲੋ ਵੀਰ ਜੀ ਨੈਟ।
ਲਓ ਜੀ, 12 ਕਿਲੋ ਦੋਸਤੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ ਆ। ਤੇ ਸਮਾਂ ਇਹਨੂੰ ਸੂਈ ਦਾ ਪਤਾ ਕਿੰਨਾ ਕੁ ਹੋ ਗਿਆ?
ਡੇਢ ਮਹੀਨਾ, ਡੇਢ ਮਹੀਨਾ ਵੀਰ ਜੀ।
ਡੇਢ ਕੁ ਮਹੀਨੇ ਦੀ ਆ।
ਹਾਂਜੀ।
ਲਓ ਜੀ, ਡੇਢ ਕੁ ਮਹੀਨੇ ਦੀ ਸੂਈ ਆ। ਬਾਕੀ ਆਹ ਥਣ ਲੇਵਾ, ਠੀਕ ਆ ਜੀ। ਤੇ 12 ਕਿਲੋ ਦੀ ਚਵਾਈ ਤੁਸੀਂ ਕਰਨੀ ਆ। ਬਾਕੀ ਕੱਦ ਕਾਠ ਵਾਲੇ ਪਾਸੇ ਕੋਈ ਢਿੱਲ ਨਹੀਂ ਦੋਸਤੋ, ਫੁੱਲ ਬਟਾ ਫੁੱਲ ਵੱਡੀ ਆ, ਚੌੜੇ ਪੁੱਠੇ ਦੀ ਆ, ਚੌੜਾ ਪਿੱਠ ਪੁੜਾ, ਠੀਕ ਆ ਜੀ। ਵੇਲ ਵੂਲ ਤੁਸੀਂ ਵੇਖੋ, ਇੱਕ ਬੰਦੇ ਤੋਂ ਵੀ ਵੱਡੀ ਹਾਈਟ ਆ।
ਬਾਕੀ ਭਾਈ ਦੀ ਭੁੱਜ ਦੀ ਬਥੇਰੀ ਵੀਰ ਜੀ।
ਤੇ ਅੱਗੋਂ ਘੁਮਾ ਲਈ। ਆਹ ਲਓ ਜੀ, ਠੀਕ ਆ ਜੀ। ਸੋ ਹਾਈਟ ਲੈਂਥ ਜਿਹੜੀ ਦੋਸਤੋ ਫੁੱਲ ਬਟਾ ਫੁੱਲ ਵੱਡੀ ਹਾਈਟ ਦੇ ਵਿੱਚ ਆ। ਸੋ ਵੈੜ ਚੰਗੀ ਆ, ਠੀਕ ਆ ਜੀ, ਵੱਡੇ ਕੱਦ ਦੇ ਵਿੱਚ 12 ਲੀਟਰ ਜਿਹੜਾ ਦੁੱਧ ਇਸ ਵੈੜ ਦੇ ਥੱਲੇ ਬਿਲਕੁਲ ਹਾਜ਼ਰ ਆ।
ਬਸ ਬਸ ਬਸ।
ਲੈ ਵੀ ਨਿਸ਼ਾਨ ਤਾਂ ਫਿਰ ਮੁੱਲ ਵੀਰੇ ਡਿਮਾਂਡ ਕੀ ਕਰਦੇ?
ਮੁੱਲ ਵੀਰ ਜੀ ਇਹਦਾ ਵੀ 32 35 ਜੋ ਮਰਜ਼ੀ ਕਰੀ ਜਾਈਏ, ਇਹ 30,000 ਦੀ ਦੇਵਾਂਗੇ ਵੀਰ ਜੀ।
ਆਹ 30,000 ਦੀ।
ਹਾਂਜੀ।
ਠੀਕ ਹੈ ਜੀ।
ਹਾਂ।
ਅੱਗੇ ਕਿਸੇ ਤਰ੍ਹਾਂ ਦੀ ਕੋਈ ਹੀਟ ਹੂਟ ਤੇ ਨਹੀਂ ਕੱਟੀ ਗਈ?
ਨਹੀਂ, ਹੀਟ ਤੇ ਨਹੀਂ ਆਈ ਵੀਰ ਜੀ, ਜਿੱਦਾਂ ਆਪਣੇ ਤੋਂ ਕੱਲ ਆਏ, ਆਪਣੇ ਤੋਂ ਜਿੰਨੇ ਨਗ ਆਏ ਕੱਲ ਹੀ ਆਏ ਆ।
ਠੀਕ ਹੈ ਜੀ, ਠੀਕ ਹੈ।
ਹਾਂ।
ਲਓ ਵੀ ਦੋਸਤੋ, 30,000 ਦੀ ਜਿਹੜੀ ਇਹਦੀ ਡਿਮਾਂਡ ਆ, ਠੀਕ ਹੈ ਜੀ, ਵਿੱਚੋਂ ਛੋਟ ਛੱਪਾ ਹੋ ਜਾਊਗਾ ਮੌਕੇ ਤੇ। ਤੇ ਦੁੱਧ ਤੁਹਾਨੂੰ ਦੱਸ ਹੀ ਦਿੱਤਾ ਵੀ ਦੁੱਧ ਜਿਹੜਾ ਹੁਣ ਇਸ ਟਾਈਮ ਦਾ 12 ਕਿਲੋ।
ਬਾਕੀ ਦੁੱਧ ਦੀਆਂ ਵੀਰ ਜੀ ਤਸੱਲੀਆਂ ਕਰਾ ਕੇ ਦਵਾਂਗੇ।
ਹਾਂ
5.5 ਤੋਂ 5.5 ਆਪਣੀ ਚਵਾਈ ਹੁੰਦੀ ਆ, ਭਾਵੇਂ ਜਿੱਦਾਂ ਬੇਚੰਤ ਮਰਜ਼ੀ ਹੋ ਗਏ ਹੁਣ ਵੀਰ ਜੀ।
ਹਾਂ, ਠੀਕ ਆ, ਠੀਕ ਆ, ਠੀਕ ਆ।
ਹਾਂਜੀ।
ਬਾਕੀ
ਇਹ ਨਹੀਂ ਆ ਦੱਸਿਆ ਕੋਈ ਆ ਤੇ ਨਿਕਲੇ ਇੱਥੇ ਕੋਈ ਜਾਣ ਕੇ ਵੀਰ ਜੀ।
ਚੋਣ ਜਾਣਾ ਹੈ ਚੰਗੀ ਹੈ ਨਾ।
ਚੰਗੀ ਚੰਗੀ ਵੀਰ ਜੀ, ਕੋਈ ਭੋਰ ਛਿੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ ਆ।
ਠੀਕ ਹੈ ਜੀ।
ਹਾਂ।
ਲਓ ਦੋਸਤੋ, ਇਹ ਚਾਰ ਨਗ ਜਿਹੜੇ ਅੱਜ ਆਪਾਂ ਤੁਹਾਨੂੰ ਦਿਖਾਤੇ ਆ ਵੀਰ ਨਿਸ਼ਾਨ ਦੇ ਘਰੋਂ, ਠੀਕ ਆ ਜੀ, ਪਿੰਡ ਰਸੂਲਪੁਰ ਨਹਿਰਾ। ਇੱਕ ਕੱਟੀ ਝੋਟੀ ਆਪਾਂ ਤੁਹਾਨੂੰ ਪਹਿਲੇ ਨੰਬਰ ਤੇ ਦਿਖਾਈ ਆ, ਠੀਕ ਆ ਜੀ। ਬਿਲਕੁਲ ਜੈਨੂਅਨ ਜਾਇਜ਼ ਰੇਟ ਆ। ਦੁੱਧ ਜਿੰਨਾ ਤੁਹਾਨੂੰ ਦੱਸਿਆ ਗਿਆ ਨਾ ਪਸ਼ੂਆਂ ਦੇ ਥੱਲੇ, ਉਹਦੀ ਚਵਾਈ ਤੁਸੀਂ ਕਰਨੀ ਆ, ਦੋ ਟਾਈਮ ਕਰ ਲਓ, ਚਾਹੇ ਕੋਈ ਵੀਰ ਤਿੰਨ ਟਾਈਮ ਚੋ ਕੇ ਤਸੱਲੀ ਕਰ ਲਿਓ, ਠੀਕ ਆ।
ਤੇ ਨਿਸ਼ਾਨ, ਇਹ ਨਗ ਆਪਣੇ ਕੋਲ ਅੱਜ ਚਾਰ ਸੀਗੇ?
ਹਾਂਜੀ, ਚਾਰ ਵੀਰ ਜੀ।
ਤੇ ਨੰਬਰ ਕਰ ਦਈਏ ਸਾਂਝੇ?
ਨੰਬਰ ਵੀਰ ਜੀ 70876 74417। ਜ਼ਿਲ੍ਹਾ ਵੀ ਤਰਨਤਾਰਨ ਦੇ ਵੀਰ ਜੀ, ਤਹਿਸੀਲ ਵੀ ਤਰਨਤਾਰਨ ਹੈ, ਪਿੰਡ ਹੈਗਾ ਰਸੂਲਪੁਰ ਨਹਿਰਾਂ।
ਠੀਕ ਹੈ ਨਿਸ਼ਾਨ।
ਹਾਂਜੀ ਜੀ।
ਹੋਰ ਕੋਈ ਗੱਲਬਾਤ ਵੀਰੇ?
ਵਧੀਆ ਵੀਰ ਜੀ, ਠੀਕ ਠਾਕ ਜੀ।
ਠੀਕ ਹੈ।
ਹਾਂਜੀ, ਬਾਬੇ ਦੀ ਕਿਰਪਾ ਪੂਰੀ ਵੀਰ ਜੀ।
ਚਲੋ ਸ਼ੁਕਰ ਚਾਹੀਦਾ। ਲਓ ਦੋਸਤੋ, ਇਹ ਚਾਰ ਨਗ ਨੇ ਨਿਸ਼ਾਨ ਕੋਲ। ਪਸ਼ੂ ਇਸੇ ਤਰ੍ਹਾਂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ। ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਆਏ ਨਵੇਂ ਪਸ਼ੂਆਂ ਦੀ ਡਿਟੇਲ ਤੁਸੀਂ ਇਸੇ ਤਰ੍ਹਾਂ ਲੈਂਦੇ ਰਿਹਾ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।